ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ ਹੋ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਦੀਨਾਨਗਰ ਦੇ ਪਿੰਡ ਜੈਨਪੁਰ 'ਚ, ਜਿੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬਾਨ ਅਰਜਨ ਦੇਵ ਜੀ ਸਾਡੇ ਨਾਲ ਮੌਜੂਦ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਜਿਹੜੇ ਪਿਛਲੀ ਪੰਚਾਇਤ ਵੱਲੋਂ ਜਿਹੜੇ ਵਿਕਾਸ ਕਾਰਜ ਜਿਹੜੇ ਉਹ ਪੈਂਡਿੰਗ ਰਹਿ ਚੁੱਕੇ ਸੀ। ਸੋ ਉਹ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਤੇ ਕੰਮ ਜਿਹੜਾ ਆ ਬਹੁਤ ਵਧੀਆ ਦੇਖਦਾ ਜੀ। ਅੱਗੇ ਜੇ ਮੈਨੂੰ ਸਹਿਮਤੀ ਨਾਲ ਉਹਨਾਂ ਨੇ ਬਣਵਾਇਆ ਆ ਤੇ ਮੰਨ ਲਓ ਵੀ ਉਹਦੇ ਤੌਰ ਤੇ ਮੈਂ ਕੰਮ ਬਹੁਤ ਵਧੀਆ ਹੀ ਕਰਵਾਵਾਂਗਾ ਅੱਗੇ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਦੇਖੋ ਜੀ, ਜਿਹੜੇ ਪਿਛਲੇ ਕੰਮ ਰਹਿ ਚੁੱਕੇ ਆ, ਉਹ ਜਿਹੜੇ ਕੰਮ ਰਹਿ ਚੁੱਕੇ ਨਾ, ਉਹਨਾਂ ਨੂੰ ਅਸੀਂ ਫਿਰ ਦੁਬਾਰਾ ਕਰਵਾ ਲਏ ਆ। ਜਿੱਦਾਂ ਹੁਣ ਧਰਮਸ਼ਾਲਾ ਦਾ ਕੰਮ ਸੀ, ਉਹ ਕਰਵਾ ਲਏ ਆ। ਪਹਿਲੇ ਪੈਸੇ ਦੇ ਦੇ ਜਿਹੜੇ, ਉਹ ਜਿਹੜੇ ਹੁਣ ਅਸੀਂ ਲਾ ਲਏ ਆ। ਜਿੱਦਾਂ ਮੰਨ ਲਓ ਵੀ ਫਿਰਨੀ ਦਾ ਕੰਮ ਅਸੀਂ ਲਾਏ ਦਾ ਆ, ਉੱਧਰ ਮਿੱਟੀ ਪਵਾ ਲਏ ਆ। ਜਿੱਦਾਂ ਚੇਅਰਾਂ ਕੁਰਸੀਆਂ ਲਵਾਈਆਂ ਅਸੀਂ ਪਿੰਡ ਦੇ ਵਿੱਚ। ਜੇ ਕੋਈ ਹੋਰ ਵੀ ਕੰਮ ਜਿਹੜੇ ਪੈਂਡਿੰਗ ਹੈਗੇ ਨੇ, ਉਹ ਵੀ ਕਰਵਾਵਾਂਗੇ ਜੀ।
ਸੋ ਤੁਸੀਂ ਸਰ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉੱਥੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਖੇਡ ਦਾ ਮੈਦਾਨ ਹੁੰਦਾ, ਝੂਲੇ ਲੱਗੇ ਹੁੰਦੇ, ਕਿ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਇਦਾਂ ਦੀ ਕੋਈ ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ?
ਹਾਂ, ਸਾਡੇ ਪਿੰਡ ਦੇ ਵਿੱਚ ਤੇ ਹੋਣੀਆਂ ਚਾਹੀਦੀਆਂ ਸਾਰੀਆਂ ਸਹੂਲਤਾਂ, ਪਰ ਸਾਡੇ ਪਿੰਡ ਦੇ ਵਿੱਚ ਤਾਂ ਨਾ ਕੁਝ ਪੰਚਾਇਤ ਹੈਗੀ ਆ, ਨਾ ਕੁਝ ਹੈਗਾ ਹੀ ਨਹੀਂ ਆ। ਜੇ ਪੰਚਾਇਤ ਹੀ ਨਹੀਂ, ਜੇ ਪੰਚਾਇਤ ਹੋਏ ਤੇ ਸਭ ਕੁਝ ਹੋ ਜਾਂਦਾ ਸਰ।
ਨਹੀਂ, ਹਾਂਜੀ, ਪੰਚਾਇਤ ਦੀ ਜ਼ਮੀਨ ਹੈ?
ਹਾਂ, ਪੰਚਾਇਤ ਦੀ ਜ਼ਮੀਨ ਨਹੀਂ ਹੈਗੀ, ਕੋਈ 5-7 ਮਰਲੇ, 10 ਮਰਲੇ ਵੀ ਨਹੀਂ ਹੈਗੀ। ਜੇ ਜ਼ਮੀਨ ਹੋਏ ਤੇ ਆਪਾਂ ਪਾਰਕਿੰਗਾਂ ਵੀ ਬਣਾ ਦਿੰਦੇ ਆ, ਮੰਨ ਲਓ ਹਰ ਝੂਲੇ ਝਾਲੇ ਜੋ ਵੀ ਆ ਸਭ ਕੁਝ ਲਵਾ ਦਿੰਦੇ ਆ ਅਸੀਂ। ਮੰਨ ਲਓ ਹੈ ਹੀ ਕੁਝ ਨਹੀਂ, ਉੱਥੇ ਕੀ ਕਰ ਸਕਦਾ ਬੰਦਾ?
ਮਤਲਬ ਉਹ ਪਿਛਲੀਆਂ ਪੰਚਾਇਤਾਂ ਰਹੀਆਂ ਹੋਣਗੀਆਂ, ਆਗੂ ਸਾਹਿਬਾਨ ਰਹੇ ਹੋਣਗੇ, ਕੀ ਪਿੰਡ ਦਾ ਇੰਨਾ ਵਿਕਾਸ ਪਛੜੇ ਹੋਣ ਦੇ ਬਾਵਜੂਦ ਵੀ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਪਿੰਡ ਵੱਲ?
ਨਹੀਂ ਨਹੀਂ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਸਮੱਸਿਆ ਹੈ?
ਸਾਡੇ ਪਿੰਡ ਦੇ ਵਿੱਚ ਸਮੱਸਿਆ ਰਾਸ਼ਨ ਕਾਰਡ ਜਿਹੜੇ ਨੇ ਪਹਿਲੇ ਬਣੇ ਦੇ ਵੀ ਹੈਗੇ ਨੇ, ਕੁਝ ਬਣਨ ਵਾਲੇ ਵੀ ਹੈਗੇ ਨੇ, ਉਹਨਾਂ ਦੀ ਸਮੱਸਿਆ ਆਈ ਆ। ਹਾਂ।
ਕੀ ਤੁਹਾਨੂੰ ਲੱਗਦਾ ਕਿ ਸਾਈਟ ਬੰਦ ਹੋਣ ਕਰਕੇ ਮਤਲਬ?
ਹਾਂ, ਜੋ ਸਾਈਟ ਬੰਦ ਹੋਣ ਕਰਕੇ ਜਿਹੜੇ ਆ ਉਹ ਰਾਸ਼ਨ ਕਾਰਡ ਨਹੀਂ ਬਣਦੇ। ਤੇ ਲੋਕਾਂ ਦੀ ਇਹੀ ਹੈ ਪ੍ਰੋਬਲਮ, ਇਹੀ ਹੈ ਕਿ ਜਿਹੜੇ ਮੰਨ ਲਓ ਵੀ ਸਾਡੇ ਘਰ ਆਉਂਦੇ ਨੇ, ਮੰਨ ਲਓ ਵੀ ਫਾਰਮ ਭਰ ਕੇ ਲੈ ਦਿੰਦੇ ਨੇ ਵੀ ਮੰਨ ਲਓ ਵੀ ਰਾਸ਼ਨ ਕਾਰਡ ਬਣਾ ਦਿਓ। ਰਾਸ਼ਨ ਕਾਰਡ ਕਾਹਦਾ ਬਣਾਈਏ? ਜਦੋਂ ਸਾਈਟ ਖੁੱਲ੍ਹੇਗੀ ਤੇ ਰਾਸ਼ਨ ਕਾਰਡ ਬਣ ਜਾਣਗੇ।
ਤੋ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ।
ਹਾਂ।
ਇਹ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ ਸਰ, ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਬੰਦੇ ਨੇ, ਜਿੱਦਾਂ ਹੁਣ ਮੰਨ ਲਓ ਵੀ ਉਹਨਾਂ ਦੇ ਵਿੱਚ ਜਿਹੜਾ ਗਲਤ ਤਰੀਕੇ ਨਾਲ ਕੰਮ ਜਿਹੜਾ ਕਰਦੇ ਨਾ, ਉਹ ਨਹੀਂ ਹੋਣਾ ਚਾਹੀਦਾ। ਜੋ ਸਹੀ ਕੰਮ ਲੱਗਦਾ ਉਹੀ ਹੋਣਾ ਚਾਹੀਦਾ।
ਉਹ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਉਹ ਆਪਣੇ ਪਿੰਡ ਦੇ ਹਿਸਾਬ ਨਾਲ ਸਰ, ਜਿਹੜੇ ਮੈਂ ਪਹਿਲੇ ਵੀ ਸਾਡੇ ਪਿੰਡ ਦੇ ਵਿੱਚ ਇੱਕ ਦਿਨ ਕੈਂਪ ਲਗਾਇਆ ਸੀ, ਹੁਣ ਫਿਰ ਪਤਾ ਨਹੀਂ ਲੱਗਿਆ ਕੈਂਪ, ਉਹ ਨਸ਼ਿਆਂ ਦੇ ਵਿਰੁੱਧ ਜਿਹੜਾ ਕੰਮ ਹੈਗਾ ਉਹ ਮੰਨ ਲਓ ਵੀ ਸਾਡੇ ਇੱਥੇ ਕੋਈ ਨਹੀਂ ਹੈਗਾ, ਮੰਨ ਲਓ ਵੀ ਨਸ਼ੇ ਨੁਸ਼ਿਆਂ ਦਾ ਕੰਮ।
ਮਤਲਬ ਠੀਕ ਪਿੰਡ ਆ ਕੋਈ ਇੱਦਾਂ ਦਾ ਰੋਲ ਨਹੀਂ?
ਹਾਂ, ਬਹੁਤ ਵਧੀਆ ਪਿੰਡ ਹੈ ਜੀ ਸਾਡਾ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਨੌਜਵਾਨ ਤੇ ਇਸ ਮੌਕੇ ਜਿਹੜੇ ਬੱਚੇ ਨੇ ਬਹੁਤ ਜ਼ਿਆਦਾ ਨੇ, ਉਹਨਾਂ ਵਾਸਤੇ ਜੀ ਅਸੀਂ ਮੰਨ ਲਓ ਵੀ ਚਾਹੁੰਦੇ ਹਾਂ ਕਿ ਸਾਡੇ ਕੋਲ ਕੋਈ ਗਰਾਊਂਡ ਹੋਏ, ਉਹਨਾਂ ਦਾ ਅਸੀਂ ਧਿਆਨ ਜਿਹੜਾ ਆ ਉਹ ਦੂਸਰੇ ਪਾਸੇ ਨਹੀਂ ਜਾਣ ਦਈਏ, ਮੰਨ ਲਓ ਖੇਡਣ ਵਾਲੇ ਪਾਸੇ ਨੂੰ ਉਹਨਾਂ ਨੂੰ ਖੜੀਏ। ਮੰਨ ਲਓ ਵੀ ਪੰਚਾਇਤ ਹੋਏ ਤੇ ਤਾਂ ਹੀ ਇੱਧਰ ਨੂੰ ਗਰਾਊਂਡ ਬਣੇ ਤੇ ਫਿਰ ਹੀ ਖੇਡਣਗੇ ਉੱਥੇ। ਇੱਦਾਂ ਕੋਈ ਗਰਾਊਂਡ ਤੇ ਹੈ ਨਹੀਂ ਹੈਗੀ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਨੂੰ ਗਰਾਊਂਡ ਦਵਾ ਦੇਣ, ਆਪਾਂ ਗਰਾਊਂਡ ਤਿਆਰ ਕਰੀਏ।
ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਤਾਂ ਕਿਤੇ ਨਾ ਕਿਤੇ ਧੜੇ ਬੰਦੀ ਦੇ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ, ਤੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਵੇ?
ਹਾਂ, ਸਾਡੀ ਅਗਵਾਈ ਦੇ ਵਿੱਚ ਇਹ ਹੈ ਕਿ ਸਾਡੇ ਧੜੇਬੰਦੀਆਂ ਜਿਹੜੀਆਂ ਨਾ ਉਹ ਨਹੀਂ ਹੁੰਦੀਆਂ। ਮੰਨ ਲਓ ਵੀ ਸਾਡਾ ਜਿਹੜਾ ਪਿੰਡ ਹੈਗਾ ਬਹੁਤ ਵਧੀਆ ਹੈਗਾ ਜੀ।
ਮਤਲਬ ਬਿਲਕੁਲ ਠੀਕ ਹੈ।
ਹਾਂ, ਠੀਕ ਮੰਨ ਲਓ।
ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਭਰੇ ਗਏ ਆ, ਸੋ ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ, ਜਿਹੜੇ ਕੱਚੇ ਕੋਠਿਆਂ ਦੀਆਂ ਗਰਾਂਟਾਂ ਇਹ ਕਾਫੀ ਟਾਈਮ ਤੋਂ ਪਹਿਲੇ ਪੈਂਡਿੰਗ ਪਈਆਂ ਹੋਈਆਂ ਸੀ, ਜਿਹੜੀਆਂ ਮੰਨ ਲਓ ਵੀ ਦੋਵਾਂ ਕੁ ਘਰਾਂ ਦੀਆਂ ਜਿਹੜੀਆਂ ਨੇ ਉਹ ਪਈਆਂ ਨੇ, ਉਹਨਾਂ ਨੇ ਮਕਾਨ ਜਿਹੜੇ ਆ ਮੰਨ ਲਓ ਵੀ ਬਣਾ ਵੀ ਲਏ ਨੇ, ਤੇ ਬਾਕੀ ਜਿਹੜੇ ਆ ਕੋਈ 8-10 ਘਰ ਨੇ ਉਹਨਾਂ ਦੇ ਜਿਹੜੇ ਔਨਲਾਈਨ ਕਰਵਾ ਦਿੱਤੇ ਆ ਅਸੀਂ ਸਰ।
ਜੀ ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਤੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਮੰਨ ਲਓ ਵੀ ਜਿਹੜੇ ਆ ਲੜਾਈਆਂ ਝਗੜਿਆਂ ਵਾਲੇ ਪਾਸੇ ਤੇ ਪਹਿਲੇ ਤੌਰ 'ਤੇ ਨਾ ਹੀ ਜਾਣ ਤੇ ਚੰਗਾ। ਫਿਰ ਦੂਸਰੇ ਨੰਬਰ 'ਤੇ ਜੇ ਜਾਂਦੇ ਮੰਨ ਲਓ ਵੀ ਉੱਧਰਲੇ ਪਾਸੇ, ਮੰਨ ਲਓ ਵੀ ਅਸੀਂ ਜਿਹੜੇ ਆ ਬਿਲਕੁਲ ਨਹੀਂ ਜਾਣ ਦਿੰਦੇ।
ਜੀ।
ਜੇ ਕੋਈ ਲੜਾਈ ਝਗੜਾ ਹੋ ਵੀ ਜਾਂਦਾ ਆ ਤੇ ਅਸੀਂ ਇਹੀ ਅਪੀਲ ਕਰਦੇ ਹਾਂ, ਆਪਣੇ ਪਿੰਡ ਦੇ ਕੁਛ ਬੰਦੇ ਹੈਗੇ ਨੇ ਜਿਹੜੇ ਮੰਨ ਲਓ ਪੰਚਾਇਤ ਲਾ ਲਓ ਜਿੱਦਾਂ, ਮੰਨ ਲਓ ਵੀ ਉਹ ਸਾਰੇ ਇੱਕ ਜਗ੍ਹਾ 'ਤੇ ਬਹਾਲ ਕੇ ਉਹਨਾਂ ਦਾ ਕੁਛ ਨਾ ਕੁਛ ਫੈਸਲਾ ਜਿਹੜਾ ਨਾ ਪਿੰਡ ਦੇ ਵਿੱਚ ਹੀ ਮੁਕਾ ਦਿੰਦੇ ਨੇ। ਤੇ ਬਾਕੀ ਜੇ ਥਾਣਿਆਂ ਵਾਲੇ ਚੱਕਰਾਂ ਦੇ ਵਿੱਚ ਪਓਗੇ, ਉੱਧਰ ਪੈਸਾ ਵੀ ਖਰਚ ਹੋਏਗਾ ਤੇ ਪੈਸਾ ਖਰਚਣ ਦਾ ਕੋਈ ਫਾਇਦਾ ਨਹੀਂ ਹੈਗਾ ਫਿਰ।
ਤੇ ਪੈਸੇ ਖਰਚਣ ਦੇ ਬਾਵਜੂਦ ਵੀ ਜੇ ਉੱਧਰ ਜਾਂਦੇ ਨੇ ਲੋਕੀ ਤਾਂ ਪੈਸੇ ਦਾ ਖਰਚ ਹੋਣਾ ਹੀ ਹੈ, ਤੇ ਜੇ ਨਹੀਂ ਜਾਣਗੇ ਤਾਂ ਬਚਤ ਹੋ ਜਾਏਗੀ ਉਹਨਾਂ ਦੀ। ਤੇ ਮੇਰੀ ਇਹੀ ਅਪੀਲ ਹੈ, ਬਾਕੀ ਥਾਣੇ ਵਾਲੇ ਪਾਸਿਆਂ ਨੂੰ ਨਾ ਜਾਇਆ ਕਰੋ। ਜੇ ਕੋਈ ਮੰਨ ਲਓ ਵੀ ਇਹ ਜਾਣਾ ਵੀ ਹੁੰਦਾ ਆ ਤੇ ਕਿਸੇ ਨੂੰ ਦੱਸਿਆ ਕਰੋ ਵੀ ਮੰਨ ਲਓ ਵੀ ਅਸੀਂ ਆਹ ਕੰਮ ਕਰਨ ਲੱਗੇ ਹਾਂ। ਮੰਨ ਲਓ ਵੀ ਜਿੱਦਾਂ ਹੁਣ ਕੋਈ ਬੰਦਾ ਕਿਸੇ ਨਾਲ ਗੱਲ ਕਰੇਗਾ, ਬੰਦਾ ਉਹਦਾ ਥੋੜ੍ਹਾ ਬਹੁਤ ਸੋਚਦਾ ਵੀ ਬੰਦਾ ਵੀ ਤੂੰ ਉੱਧਰ ਨੂੰ ਕਿਉਂ ਜਾਣ ਡਿਆ। ਮੰਨ ਲਓ ਵੀ ਅਸੀਂ ਉਹਨੂੰ ਇੱਥੇ ਮੁਕਾ ਲੈਂਦੇ ਹਾਂ ਗੱਲ ਨੂੰ, ਜਿਹੜੀ ਇੱਥੇ ਮੁੱਕ ਜਾਣੀ ਹੈ ਗੱਲ, ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਜੀ। ਸੋ ਵੀਰ ਜੀ, ਤੁਸੀਂ ਕਿਹੜਾ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਅਸੀਂ ਜੀ ਪਹਿਲੇ ਆਧਾਰ 'ਤੇ ਕੰਮ ਜਿਹੜੇ ਕੀਤੇ ਹੋਏ ਨੇ, ਮੰਨ ਲਓ ਵੀ ਪਹਿਲੇ ਵੀ ਜਿਹੜੇ ਅੱਗੇ ਕੰਮ ਪਹਿਲੇ ਲਾਏ ਹੋਏ ਨੇ, ਅੱਗੇ ਜਿਹੜਾ ਥੋੜ੍ਹੇ ਪੈਸੇ ਮਿਲ ਜਾਣਗੇ ਤੇ ਹੋਰ ਵੀ ਕੰਮ ਸ਼ੁਰੂ ਕਰ ਦਿਆਂਗੇ ਫਿਰ ਮੰਨ ਲਓ।
ਸੋ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੇਰਾ ਮੈਸੇਜ ਇਹ ਹੈ ਜੀ ਸਰ, ਪਿੰਡ ਵਾਲਿਆਂ ਨੂੰ ਮੇਰਾ ਸਾਥ ਦੇਣ ਤੇ ਮੰਨ ਲਓ ਵੀ ਸਰ ਪਿੰਡ ਮੈਂ ਆਪਣਾ ਜਿਹੜਾ ਹੈ ਬਿਲਕੁਲ ਹੀ ਸਾਫ਼ ਸੁਥਰਾ ਬਣਾਉਣਾ ਚਾਹੁੰਦਾ। ਜੇ ਪਿੰਡ ਦੇ ਲੋਕ ਸਹਿਮਤੀ ਨਾਲ ਜੇ ਬਣਾਇਆ ਮੈਨੂੰ ਤੇ ਪੂਰਾ ਸਹਿਯੋਗ ਦੇਣ ਮੇਰੇ ਨਾਲ ਤੇ ਐਨ ਇੱਕਦਮ ਫਸਟ ਕਲਾਸ ਜਿਹੜਾ ਆਪਣਾ ਮੈਂ ਪਿੰਡ ਬਣਾ ਸਕਦਾ।
ਸੋ ਇਹ ਸਨ ਸਾਡੇ ਨਾਲ ਸਰਪੰਚ ਅਰਜਨ ਦੇਵ ਜੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਜਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ, ਜਿਵੇਂ ਦੱਸਿਆ ਪਿੰਡ ਦੇ ਵਿੱਚ ਲਾਇਬ੍ਰੇਰੀ ਹੋ ਗਈ, ਡਿਸਪੈਂਸਰੀ ਹੋ ਗਈ, ਚਾਹੇ ਉਹ ਬੱਚਿਆਂ ਦਾ ਖੇਡ ਦਾ ਮੈਦਾਨ ਹੋਵੇ, ਉਹ ਇਸ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਤੋਂ ਵਾਂਝਾ ਪਿੰਡ ਆ ਫਿਲਹਾਲ। ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਕੰਮ 5 ਸਾਲਾਂ ਦੇ ਟਰਮ ਦੇ ਵਿੱਚ ਕਰਵਾਇਆ ਜਾਏਗਾ। ਸੋ ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਆਏਗੀ, ਉਹ ਤਰੀਕੇ ਨਾਲ ਲੜੀਵਾਰ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਸੋ।